ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਕਹਿਣਾ ਵੀ ਪੋਲੀਥੀਨ ਨਾ ਵਰਤਣ ਦੇ ਲਈ ਵੀ ਹਾਨੀਕਾਰਕ ਆ। ਸੰਗਤੇ ਅੱਗੇ ਦੀ ਅੱਗੇ ਵਧਦੇ ਚੱਲੋ। ਮਨੂ।
ਦਮਦਮਾ ਸਾਹਿਬ ਰਿਕਾਰਡ ਤੋੜ ਇਕੱਠ ਹੈ ਬਾਈ।
ਇਹ ਮੋੜ ਮਾੜ ਜਾਂਦੇ ਨੇ।
ਆਜੋ ਭਾਗਾਂ ਵਾਲਿਓ, ਆਜੋ ਕਰਮਾਂ ਵਾਲਿਓ, ਆਜੋ ਛਕ ਲਓ।
ਆ ਕਿੰਨੇ ਦਾ ਵੀਰੇ ਫੁੱਲ? ਕਿੰਨੇ ਦਾ?
ਪੰਜਾਹ ਲੱਖ ਦਾ ਆਉਣੇ ਮੇਰਾ ਵੀਰ ਗੁਰੂ ਕੇ ਲੰਗਰਾਂ 'ਚ ਹਿੱਸਾ ਪਾ ਗਏ ਨੇ। ਗੁਰੂ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਕੇ ਲੰਗਰਾਂ 'ਚ ਹਿੱਸਾ ਪਾ ਗਏ ਨੇ। ਵੀਹ ਲੱਖ ਦਾ ਮੁੰਡੇ ਹੋਰ ਮੇਰਾ ਵੀਰ ਗੁਰੂ ਕੇ ਲੰਗਰਾਂ 'ਚ ਹਿੱਸਾ ਪਾ ਗਏ ਨੇ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਆਜੋ ਵੀਰ ਜੀ, ਆਜੋ ਭੈਣ ਜੀ, ਆਜੋ ਪਿਆਰੇ ਪਿਆਰੇ ਬੱਚਿਓ, ਆਜੋ ਮਾਤਾ ਜੀ, ਆਜੋ ਬਜ਼ੁਰਗੋ, ਆਜੋ। ਗੁਰੂ ਕਾ ਲੰਗਰ ਚੱਲ ਰਿਹਾ ਹੈ, ਛਕ ਲਓ ਕਰਮਾਂ ਵਾਲਿਓ। ਰਾਸਤੇ 'ਚ ਨਾ ਬੈਠੋ ਬਾਈ ਜੀ, ਰਾਸਤੇ 'ਚ ਨਾ ਬੈਠੋ।
ਲਓ ਜੀ, ਇਧਰੋਂ ਗੁਰਾਂ ਦੀਆਂ ਲਾਡਲੀਆਂ ਫੌਜਾਂ ਦੇ ਹਥਿਆਰ ਜਿਹੜੇ ਤਿਆਰ ਹੋ ਰਹੇ ਨੇ। ਹੂੰ ਤੇ ਬਾਬਾ ਜੀ ਉਹਰੇ ਤਿਆਰ ਕਰੀ ਜਾਂਦੇ ਨੇ। ਆਂਦੇ ਹੋ ਫਰੂਟੀਆਂ ਦਾ ਲੰਗਰ ਆ ਬਾਈ, ਦੇਖੋ ਕਹਿੰਦੇ ਫਰੂਟੀਆਂ ਮਿਲਦੀਆਂ ਨੇ। ਹਾਂ, ਜਨਤਾ ਦੇਖ ਖਿੱਚੀ ਤੁਰੀ ਜਾਂਦੀ ਹੈ, ਜਿਵੇਂ ਚਿੰਬਕ ਲਵੇ ਲੋਹਾ ਨਹੀਂ ਲੱਗਦਾ ਹੁੰਦਾ। ਗੱਲ ਪੰਜ ਦਸ ਰੁਪਈਆਂ ਵਾਲੀ ਫਰੂਟੀ ਦੀ ਨਹੀਂ ਹੈਗੀ, ਗੱਲ ਇਹ ਆ ਵੀ ਜਿਹੜੇ ਆਹ ਬੁੱਚਣ ਦਾ ਨਜ਼ਾਰਾ ਆਉਂਦਾ ਨਾ, ਜਿਵੇਂ ਆਹ ਦੇਖ ਵੀ ਹੁਣ ਸੱਟਣਗੇ ਨਾ, ਉਹ ਬੁੱਚਣ ਦਾ ਨਜ਼ਾਰਾ ਨਾ ਉਹ ਵੱਖ ਹੀ ਹੈ ਯਾਰ। ਕਹਿੰਦਾ ਨਹੀਂ ਜਾਗੀ, ਜਿਹੜਾ ਮਤਲਬ ਬੁੱਚਦਾ ਇਹਦਾ ਉਹ ਉਹ ਨਜ਼ਾਰੇਦਾਰ ਚੀਜ਼ ਆ। ਹਾਂ, ਲਓ ਵੀ ਘੈਂਟ ਜਿਹੀ ਚੀਜ਼ਾਂ ਕੋਲੇ ਪਹੁੰਚ ਗਏ ਮਿੱਤਰੋ ਆਪਾਂ। ਚਰਖੇ ਹੁਣ ਤਾਂ ਬਾਈ ਸ਼ੋਅ ਪੀਸਾਂ ਵਾਲੇ ਰਹਿ ਗਏ ਆ ਨਾ, ਸ਼ੋਅ ਪੀਸਾਂ ਵਾਲੇ ਚਰਖੇ ਹੀ ਰਹਿ ਗਏ ਹੁਣ ਤਾਂ।
ਲੈਣਾ ਉੱਠ ਕੇ।
ਆਹ ਕਿੰਨੇ ਦਾ ਪ੍ਰਧਾਨ? ਚਾਰ ਸੌ ਦਾ। ਲੈ ਮਿੱਤਰੋ, ਚੀਜ਼ਾਂ ਘੈਂਟ ਨੇ ਨਾ।
ਚੱਕ ਜਾਗੀ ਕੀ ਚੱਕੀਆਂ ਲੈ ਮਿੱਤਰੋ, ਆ ਚੱਕੀ ਰਹਿ ਗਈ ਹੁਣ ਤਾਂ ਬਸ ਕੱਲੀ ਹੱਥ ਨਾਲ ਘੁਮਾਉਣ ਵਾਲੀ। ਹੁਣ ਤਾਂ ਆਪਣੇ ਵਰਗਾ ਚੱਕ ਕੇ ਪੀਣਾ ਵੱਡੇ ਉਹਦੇ ਪ੍ਰੀ ਪ੍ਰਵੀਨ ਦੀ ਚੱਕੀ ਤੇ ਮਾਰਦਾ ਨਾ। ਆ ਆ ਕੀ ਚੀਜ਼ ਆ ਪ੍ਰਧਾਨ? ਆ ਕੀ ਚੀਜ਼ ਆ?
ਜੋਤ ਆਈ ਇਹ ਲੱਕੜ ਦੀ।
ਅੱਛਾ, ਜੋਤ ਲਾਉਣ ਵਾਲਾ, ਠੀਕ ਹੈ ਗੱਲ।
ਉਹ
ਇਹ ਇਹ ਧੂਪ ਨਾਲ ਯਾਰ ਮੱਚਦੀ ਨਹੀਂ ਹੋਏ ਜੇ ਧੂਪ ਥੱਲੇ ਡਿੱਗੂ।
ਇਹਦੇ ਵਿੱਚ ਉਹ ਲੱਕੜ ਨਹੀਂ ਹੈਗੀ, ਪਿੱਤਲ ਲੱਗੀ ਹੋਈ ਹੈ ਲੱਕੜ ਦੇ ਵਿੱਚ।
ਲੈ ਜਾਗੀ ਕਹਿੰਦਾ ਗਲੇਲ ਚੱਕ ਲਈ ਮੈਂ ਤਾਂ। ਪਰਸ ਦੇਖ ਬੀਬੀਆਂ ਲਈ ਕਿੰਨਾ ਘੈਂਟ ਆ। ਓਏ ਪਰਸ ਆ, ਪਰਸ ਘੈਂਟ ਆ ਨਾ। ਬਹੁਤ ਖੇਡਿਆ ਭਰਾਵਾ ਇਹਨਾਂ ਨਾਲ ਪਹਿਲਾਂ। ਸਿੰਘਾਂ ਦੀਆਂ ਸਿੱਖਾਂ ਦੀਆਂ ਨਿਸ਼ਾਨੀਆਂ ਮਿੱਤਰੋ, ਜਿੱਡਾ ਮਰਜ਼ੀ ਭਾਰਾ ਲੈ ਲਓ। ਕਿਆ ਬਾਬਾ ਜੀ, ਬਾਬਾ ਜੀ ਕਿੱਡਾ ਕੁ ਭਾਰਾ ਮਿਲ ਜੂ?
ਕਿੰਨਾ ਮਿਲ ਜੂ ਆ ਯਾਰ, ਦੇਖ ਲਓ।
ਕਿੰਨਾ ਵਜਣਾ?
ਇਹ ਹੋਊਗਾ ਕਿਲੋ ਕੋਲਾ।
ਕਿਲੋ ਦਾ?
ਹਾਂ, ਚੱਕ ਕੇ ਦੇਖ।
ਆ ਸਾਡੇ ਬੰਦੇ ਤਾਂ ਇਹ ਹੱਥ ਹੀ ਲੈ ਕੇ ਬਹਿ ਜੂ ਇਹਦਾ ਇਹ।
ਹੱਥ ਤਾਂ ਲਊਗੀ ਬਈ।
ਠੀਕ ਹੈ।
ਰੱਖਣ ਦੀ ਲੋੜ ਨਹੀਂ।
ਹਾਂ, ਡਾਂਗ ਰੱਖਣ ਦੀ ਲੋੜ ਨਹੀਂ।
ਸ਼ੇਰਾਂ ਦਾ ਭਰਾਵਾ ਇਹ, ਸ਼ੇਰਾਂ ਦਾ।
ਹਾਂ
ਗਿੱਦੜ ਦਾ ਕਹੋਗੇ ਇਹਨੂੰ।
ਲੈ ਪੋਟ ਦਿਖਾਉਣਾ, ਕਿੰਨੇ ਸੋਹਣੇ ਸੋਹਣੇ ਪੋਟ ਪਏ ਨੇ ਹਨਾ, ਹੱਥੀਂ ਤਿਆਰ ਕੀਤੇ ਲੱਗਦੇ ਨੇ ਮਿੱਤਰੋ। ਮੇਲਾ ਹੱਥੀਂ ਤਿਆਰ ਕੀਤੇ ਹੋਏ ਜੀ। ਹੂੰ ਕਿੰਨੀਆਂ ਸੋਹਣੀਆਂ ਚੀਜ਼ਾਂ ਹੱਥੀਂ ਤਿਆਰ ਕੀਤੀਆਂ ਹੋਈਆਂ ਨੇ ਭਰਾਵੋ।
ਅੱਜ ਕਿੰਨੇ ਦੀ?
ਆਹ ਦੇਖੋ ਓਏ, ਆਹ ਗੁੱਡੀ ਕੀ ਕਹਿੰਦੀ ਆ ਕੀ?
ਚੁੱਪ ਕਰਕੇ
ਆਹ ਨੂਣ ਮਿਰਚਾਂ ਵਾਲੀ ਆ ਗਈ।
ਚੱਲ ਪਿਆ।
ਮੰਨਦੇ ਹੋ? ਘੈਂਟ ਆ ਨਾ ਚੀਜ਼।
आगे जाओ, पहला दूसरा स्टार्ट करा के आगे जाओ यहाँ। चले आओ चले आओ चले आओ चले आओ यहाँ। पचास रुपया पर्ची का, पचास रुपया टिकट का आगे जाइए। ये बड़ा है खेल कमाल, ये बड़ा है दूसरा, ये बड़ा है खेल कमाल, जल्दी पहुंचे। मारुति कार गड्डी वाला फिर जल्दी पहुंचे यहाँ।
ਬੱਗੇ ਛਾਲੇ ਕਰ ਕਰ ਦਿਸਣ, ਮੈਂ ਤਾਂ ਨਿਕਲੀ ਮੋਟੀ ਸੀ। ਕਰਤੀ ਉਮਰ ਕੁਮਾਰੀ ਤਾਂ ਖਿੜ ਗਈ ਅਕਲ ਗੁਣਾਂ ਦੀ। ਸਿਰ ਖੜੋਤੋ ਕਰਦੇ ਜੋ ਜਗ ਤਲ ਆਉਂਦੇ ਕੋਰੇ। ਦਿੱਲੀ ਵੱਲ ਨੀ ਅਜੇ ਓਪੜ ਇੰਗਲਿਸ਼ ਤਾਨੇ ਤੇਰੇ। ਪਾਪੀ ਨੇਕ ਜ਼ੁਲਮ ਦੀ ਤਪਦੇ ਨਾਲ ਤੇ ਗਵਾਹ ਕਰ ਜੱਗ। ਸਿਰ ਖੜੋਤੋ ਕਰਦੇ ਜੋ ਜਗ ਤਲ ਦੀ।
ਸ਼ਦਈ ਲਓ ਜੀ, ਇਹ ਤਿਆਰ ਆ। ਲਓ ਵੀ ਆ ਆ ਆ ਚੀਜ਼ਾਂ ਦਿਖਾਉਣ ਵਾਲੀਆਂ ਆ। ਬੱਲੇ ਬਈ ਬੱਲੇ, ਆਹ ਚੀਜ਼ਾਂ ਭਰਾਵੋ, ਬੈਗ ਹੀ ਬੈਗ, ਬੈਗ ਦੀ ਸੇਲ ਲਿਖੀ ਹੋਈ ਆ ਉਰੇ, ਦੋ ਸੌ ਰੁਪਿਆ, ਢਾਈ ਸੌ ਰੁਪਿਆ ਜੀ। ਲੈ ਆਜੋ ਆਪਾਂ ਹੋਰ ਦੇਖਦੇ ਹਾਂ ਅੱਗੇ। ਜਿਹੜੀਆਂ ਆਹ ਚੀਜ਼ਾਂ ਨੇ ਇਹ ਕੈਨੇਡਾ ਅਮਰੀਕਾ 'ਚ ਭਲਾ ਕਿੱਥੇ ਮਿਲਣਗੀਆਂ ਦੋਸਤੋ?
ਜੀ ਭਾਜੀ।
ਲੈ ਇਕੱਠ ਦੇਖੋ, ਇਕੱਠ ਹੈ। ਇਧਰੋਂ ਸਟਾਲਾਂ ਦੇ ਕੋਲ
ਢਾਈ ਕਰੋੜ ਦਾ ਇਨਾਮ ਜਿੱਤੋ ਜੀ, ਵਿਸਾਖੀ ਬੰਪਰ ਢਾਈ ਕਰੋੜ ਰੁਪਇਆ ਜੀ। ਢਾਈ ਕਰੋੜ ਦਾ ਇਨਾਮ ਜਿੱਤੋ, ਵਿਸਾਖੀ ਬੰਪਰ ਢਾਈ ਕਰੋੜ ਦਾ ਨਾਮ।
ਆ ਆ ਆ ਆ ਉਹ ਚੀਜ਼ ਦੇਖਣ ਵਾਲੀ ਆ ਮਿੱਤਰੋ, ਉਹ ਚੀਜ਼ਾਂ ਦੇਖਣ ਵਾਲੀਆਂ ਨੇ।
ਉਹਨਾਂ ਦੇ ਜਾਨ ਨਿਕਲਦੀ ਉਹ।
ਆਹੀ ਤਾਂ ਨਜ਼ਾਰੇ ਨੇ ਵਿਸਾਖੀ ਦੇ।
ਰੜੀ ਉੱਤੇ।
ਹਾਂ।
ਲਓ ਭਾਈ, ਚੰਡੋਲ ਦੇ ਝੂਟਾ ਕਿਹੜੇ ਨੇ ਲੈਣਾ?
ਉਹ ਮੌਤ ਦਾ ਖੂਹ।
ਹੈ?
ਮੌਤ ਦਾ ਖੂਹ ਵੀ ਲੱਗਿਆ ਪਿਆ।
ਚੱਲ ਕੇ ਹੀ ਇੱਧਰੋਂ। ਲਓ ਵੀ। ਜਾਣਾ ਨਾ। ਆਕੜੀਆਂ ਹਥਿਆਰ ਹੀ ਚੱਕੀ ਫਿਰਦੇ। ਆਇਆ ਹੋਰ ਦੇਖੀ ਇੱਧਰ ਬਾਈ। ਸ੍ਰੀ ਸਾਹਿਬ ਕਿੰਨੇ ਦੀ ਹੈ ਜੀ? ਇੱਕੀ ਸੌ ਦੀ ਹੈ ਦੋਸਤੋ, ਇੱਕੀ ਸੌ ਦੀ ਸ੍ਰੀ ਸਾਹਿਬ, ਇੱਕੀ ਸੌ ਦੀ ਦੱਸ ਰਹੇ ਨੇ। ਇਹ ਹੈਗੀ ਆ ਪੰਦਰਾਂ ਸੌ ਦੀ ਜੀ। ਕੜੇ ਭਾਰੀ ਭਾਰੀ ਕੜੇ ਜੋ ਵੀ ਤੇਰੇ ਵਾਲੇ ਹੈ। ਕਾੜ ਤੋੜ ਇਕੱਠ ਹੈ ਜੀ।
ਜੋਤ ਸਿੰਘ ਨਨਕਾਣਿਆਂ ਤੋਂ, ਜਿੱਥੇ ਸਪੀਕਰ ਦੀ ਆਵਾਜ਼ ਸੁਣਦਾ, ਪਾਣੀ ਵਾਲੀ ਛਬੀਲ ਕੋਲੇ ਆ ਕੇ ਮਿਲੇ ਭਾਈ। ਦੀਪਾ ਸਿੰਘ ਸੋਹਾ ਤੋਂ, ਉਹ ਨਾਲ ਦੇ ਸਾਥੀ ਭਾਈ ਉਡੀਕ ਰਹੇ ਹਨ, ਪਾਣੀ ਵਾਲੀ ਛਬੀਲ ਕੋਲੇ।
ਕਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦਰਬਾਰ ਸਿੰਘ ਚਰਾਵਲ ਤੋਂ, ਜਿੱਥੇ ਕਿਤੇ ਬਾਤ ਸੁਣਦਾ, ਜੋੜਾ ਘਰ ਦੇ ਕੋਲੇ ਪਹੁੰਚੇ।
ਦੇਖੀ ਬਾਈ, ਦੇਖੀ, ਮਾੜਾ ਫੋਟੋ ਕਰਾ ਲੈ।
ਜਸਵੰਤ ਕੌਰ ਜਲਾਲਾਬਾਦ ਤੋਂ, ਜਿੱਥੇ ਸਪੀਕਰ ਦੀ ਆਵਾਜ਼ ਸੁਣਦੀਆਂ ਨੇ, ਜੋੜਾ ਘਰ ਦੇ ਕੋਲੇ ਪਹੁੰਚ ਜਾਣ।
ਹੈ?
ਮਲਕੀਤ ਸਿੰਘ ਕਾਕਾ ਸਿੰਘ।
ਆ ਅਸੀਂ ਜੋੜਾ ਕਰੋ ਸੀ।
ਸਮਾਧੀ ਵਿੱਚ ਦਾਤ ਐਸੀ ਹਵਾ ਛੱਡ ਆਪਣੀ ਸਮਾਧੀ ਵਿੱਚੋਂ, ਦਾਤ ਐਸੀ ਹਵਾ ਭੋਗਾਂ ਦੀਆਂ ਫੁੱਲਾਂ ਨਾਲ ਹੋਣ ਗੱਲਾਂ, ਅਸਾਨੀਆਂ ਫੁੱਲਾਂ ਨਾਲ ਹੋਣ ਗੱਲਾਂ। ਸ਼ਮਾ ਕੋਲੋਂ ਕੋਈ ਪਰਾ, ਸ਼ਮਾ ਕੋਲੋਂ ਕੋਈ ਪਰਾ, ਖਾਨੇ ਨੂੰ ਹਟਾਵੇ ਨਾ। ਜ਼ਮਾਨੇ ਕੇ ਸਾਥ ਸਾਥ ਇੱਕ ਅਸੀਂ ਇੱਕੋ ਗੱਲ ਰੱਟ ਲਾ ਲਈ। ਗੁਰੂ ਘਰ ਦੇ ਵਿੱਚ ਹਮੇਸ਼ਾ ਦੋ ਲੰਗਰ ਵਰਤਦੇ ਆ। ਇੱਕ ਲੰਗਰ ਪ੍ਰਸ਼ਾਦ ਬਰਫ ਤੋਂ ਝੁਕਾ ਦਿੱਤੇ, ਪਰ ਉਹ ਨਹੀਂ ਝੁਕਿਆ। ਇਸ ਕਰਕੇ ਆਓ ਪਹਿਲਾਂ ਬੇਨਤੀ ਆ, ਉਹਨੂੰ ਪੇਕੇ ਘਰ ਲੈ ਕੇ ਆ, ਪੇਕੇ ਘਰ। ਹੁਣ ਨਾਨਿਆਂ ਦੀ ਸਰਪ੍ਰਸਤੀ ਹੇਠ ਆਪਣੇ ਬੱਚੇ ਸਰਦਾਰ ਹਰੀ ਸਿੰਘ ਦਾ ਪਾਲਣ ਪੋਸ਼ਣ।
ਉਹ ਘਬਰਾਹਟ ਨਹੀਂ ਹੋਈ।
ਆਓ ਕਰੋ ਖਾਲਸਾ ਜੀ, ਪਹਿਲਾਂ ਮੈਂ ਬੇਨਤੀ ਕਰਾਂ। ਦੋ ਗੱਲਾਂ ਬਸ ਮੇਲ ਆ ਦੁਨੀਆ ਕੇ ਚੰਗਾ ਜੇ ਤਾਂ ਮਾਰੋ ਕੋਈ ਜੇ ਦੇਣਾ ਤਾਂ ਰਾਤ ਨਹੀਂ ਹੈ, ਕਿਉਂਕਿ ਦੁਨੀਆ ਦੋ ਭਾਈ ਦੇ ਆਪਾਂ ਪਿੱਛੜ ਗਏ ਨਾ ਕੋਈ ਟਿਕਾਣਾ ਬੁਲਾ ਲਿਆ ਕਰੋ ਕੋਈ। ਹੁਣ ਜਨਾਬ
ਕੋਈ ਨਹੀਂ, ਮੂਹਰੇ ਤੁਰਨ ਕੇ ਫੇਰ ਹੀ ਤੁਰਾਂਗੇ।
ਉਹ ਸਾਡੀ ਖਿੱਚ ਲੈ ਭਰਾਵਾ, ਫੇਸਬੁੱਕ ਤੇ ਪਾ ਦੀ।
ਭਾਰਤ ਨੂੰ ਲੁੱਟ ਕੇ ਲੈ ਕੇ ਆਉਂਦੇ ਉੱਥੋਂ ਸੋਨਾ, ਚਾਂਦੀ, ਧਨਵਾਨ, ਹੀਰੇ ਜਵਾਹਰ ਲੈ ਕੇ ਆਉਂਦੇ। ਕਿਹੜੀ ਕੌਮ ਹੈ ਜਿਹੜੀ ਕੌਮ ਨੇ ਸਾਡੇ ਬਾਪ ਤੇ
ਐਸੇ ਜਗ੍ਹਾ ਤੇ
ਸਾਡੀ ਸੱਤ ਤੇ ਕਿਲਾ।
ਤੇ
ਲੋੜ ਮੁਤਾਬਕ।